ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਜ਼ੁਲਮ ਦਾ ਨਾਸ਼ ਕਰਨ ਵਾਸਤੇ ਸਤਿਗੁਰਾਂ ਨੇ ਭਾਰਤ ਭੂਮੀ ਤੇ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ ਉਪਦੇਸ਼ ਦਿੰਦੇ ਨੇ। ਮਾਤਾ ਜੀ ਦੀ ਆਗਿਆ ਤੇ ਮਾਮਾ ਕਿਰਪਾਲ ਦਾਸ ਜੀ ਨੇ ਸਿੱਖ ਸੇਵਕਾਂ ਦੀ ਸਹਾਇਤਾ ਨਾਲ ਗੁਰੂ ਪਰਿਵਾਰ ਦੀ ਯਾਤਰਾ ਦੀ ਤਿਆਰੀ ਆਰੰਭ ਕਰ ਦਿੱਤੀ। ਪਿਤਾ ਜੀ ਦਾ ਸੁਨੇਹਾ ਆ ਗਿਆ ਵੀ ਤੁਸੀਂ ਪੰਜਾਬ ਆ ਜਾਓ। ਪਟਨੇ ਤੋਂ ਚੱਲਣ ਦੀ ਤਿਆਰੀ ਆਰੰਭ ਕਰਤੀ ਹੈ। ਸਮਾਨ ਲਈ ਸੇਵਕ ਸੇਵਕਾਂ ਦੇ ਬੈਠਣ ਲਈ ਗੱਡੇ ਤਿਆਰ ਕੀਤੇ ਗਏ। ਮਾਤਾ ਜੀ ਅਤੇ ਗੋਬਿੰਦ ਜੀ ਲਈ ਪਾਲਕੀਆਂ ਦਾ ਪ੍ਰਬੰਧ ਕੀਤਾ ਗਿਆ। ਪਾਲਕੀਆਂ ਲਈ ਫੁਰਤੀਲੇ ਅਤੇ ਅਣਥੱਕ ਕਹਾਰ ਲਿਆਂਦੇ ਗਏ ਜੋ ਯਾਤਰਾ ਯੋਗ ਗਤੀ ਨਾਲ ਹੋ ਸਕੇ। ਪਟਨੇ ਦੀ ਸੰਗਤ ਨੂੰ ਗੁਰੂ ਜੀ ਦੇ ਜਾਣ ਦਾ ਪਤਾ ਲੱਗਾ, ਬੇਬਲ ਉੱਠੀ। ਸੰਗਤ ਦੀ ਪ੍ਰੇਮ ਭਾਵਨਾ ਨੂੰ ਵੇਖ ਕੇ ਬਾਲਾ ਜੀ ਨੇ ਆਪਣੀਆਂ ਕੁਝ ਵਸਤੂਆਂ ਨਿਸ਼ਾਨੀਆਂ ਦੇ ਰੂਪ ਵਿੱਚ ਉਹਨਾਂ ਕੋਲ ਛੱਡ ਦਿੱਤੀਆਂ। ਉਹਨਾਂ ਵਸਤੂਆਂ ਵਿੱਚ ਇੱਕ ਸੁੰਦਰ ਪੰਘੂੜਾ ਸੀ, ਜਿਹਦੇ ਵਿੱਚ ਆਪ ਬਾਲ ਵੇਸ ਵਿੱਚ ਬਿਰਾਜਦੇ ਹੁੰਦੇ ਸਨ। ਇੱਕ ਛੋਟੀ ਕਿਰਪਾਨ, ਇੱਕ ਖੰਡਾ, ਕਟਾਰ, ਚਾਰ ਨੰਨ੍ਹੇ ਨੰਨ੍ਹੇ ਤੀਰ, ਇੱਕ ਕੰਘਾ, ਚੰਦਨ ਦੀਆਂ ਖੜਾਵਾਂ ਵੀ ਸਨ। ਇਹ ਵਸਤੂਆਂ ਦੇ ਕੇ ਆਪ ਜੀ ਨੇ ਬਚਨ ਕੀਤਾ, ਜੋ ਕੋਈ ਵੀ ਸ਼ਰਧਾ ਧਾਰ ਕੇ ਇਹਨਾਂ ਅੱਗੇ ਕੋਈ ਕਾਮਨਾ ਕਰੇਗਾ, ਉਹਨਾਂ ਦੀ ਕਾਮਨਾ ਪੂਰੀ ਹੋ ਜਾਏਗੀ। ਬਾਲਾ ਜੀ ਦੀਆਂ ਇਹ ਯਾਦਗਾਰਾਂ ਅੱਜ ਵੀ ਹਰਿਮੰਦਰ ਸਾਹਿਬ ਪਟਨਾ ਵਿਖੇ ਮੌਜੂਦ ਨੇ। ਸੰਗਤਾਂ ਇਹਨਾਂ ਦੇ ਦਰਸ਼ਨ ਕਰਕੇ ਕਿਰਤਾਰਥ ਹੁੰਦੀਆਂ। ਗੁਰੂ ਪਰਿਵਾਰ ਪਟਨੇ ਤੋਂ ਰਵਾਨਾ ਹੋਇਆ। ਅੱਗੇ ਅੱਗੇ ਸਮਾਨ ਨਾਲ ਲੱਦੇ ਗੱਡੇ ਸਨ, ਫਿਰ ਪਾਲਕੀਆਂ ਚੁੱਕੀਆਂ ਕਹਾਰ ਚੱਲ ਰਹੇ ਸਨ ਅਤੇ ਪਿੱਛੇ ਫਿਰ ਗੱਡੇ ਸਨ ਜਿਨ੍ਹਾਂ ਵਿੱਚ ਸੇਵਕ ਬੈਠੇ ਸਨ। ਗੱਡਿਆਂ ਨੂੰ ਬੈਲ ਖਿੱਚਦੇ ਸਨ। ਅਗਲ ਬਗਲ ਕੁਝ ਘੋੜਸਵਾਰ ਸੇਵਕ ਸਨ ਜੋ ਹਥਿਆਰਾਂ ਨਾਲ ਲੈਸ ਸਨ। ਉਹਨਾਂ ਦਿਨਾਂ ਵਿੱਚ ਸਫ਼ਰ ਇੰਨੇ ਸੁਰੱਖਿਅਤ ਨਹੀਂ ਸਨ। ਡਾਕੂ ਲੁਟੇਰੇ ਰਾਹ ਮਾਰ ਆਮ ਭੌਂਦੇ ਸਨ। ਉਹਨਾਂ ਤੋਂ ਰੱਖਿਆ ਲਈ ਹਥਿਆਰਬੰਦ ਸੇਵਕਾਂ ਦਾ ਪ੍ਰਬੰਧ ਜ਼ਰੂਰੀ ਸੀ। ਪਟਨੇ ਸਾਹਿਬ ਤੋਂ ਚੱਲ ਸੰਗਤਾਂ ਸਮੇਤ ਬਾਲਾ ਪ੍ਰੀਤਮ ਜੀ ਦਾਨਾਪੁਰ ਪੁੱਜੇ। ਇਹ ਉਹਨਾਂ ਦੀ ਯਾਤਰਾ ਦਾ ਪਹਿਲਾ ਪੜਾਅ ਸੀ। ਇੱਥੇ ਆਪ ਜੀ ਨੇ ਆਰਾਮ ਕੀਤਾ ਤੇ ਸੰਗਤਾਂ ਨੇ ਲੰਗਰ ਛਕਿਆ। ਇਹ ਨਗਰ ਵਿੱਚ ਨਾ ਇੱਕ ਬਿਰਧ ਮਾਤਾ ਰਹਿੰਦੀ ਜੋ ਬੜੀ ਗਰੀਬ ਪਰੰਤੂ ਦਿਲ ਦੀ ਸ਼ਾਹ, ਬੜੀ ਸ਼ਰਧਾਲੂ ਤੇ ਭਜਨੀਕ ਸੀ। ਉਹ ਬੜੀ ਸ਼ਰਧਾ ਨਾਲ ਕੱਚੀ ਹਾਂਡੀ ਤੌੜੀ ਨਾ ਭਰ ਕੇ ਖਿਚੜੀ ਰਿੰਨ ਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਪੁੱਜੀ। ਮਨ ਦੀ ਭਾਵਨਾ ਅੱਗੇ ਰੱਖਦੀ ਹੋਈ ਬੋਲੀ, ਪਾਤਸ਼ਾਹ ਮੇਰੇ ਪਾਸ ਇਹੋ ਕੁਝ ਹੈ, ਇਹ ਰਿੰਨੀ ਹੋਈ ਖਿਚੜੀ ਨਾਲ ਮੈਂ ਸੰਗਤਾਂ ਦੀ ਸੇਵਾ ਕਰਨੀ ਚਾਹੁੰਦੀ ਹਾਂ, ਬਖਸ਼ਿਸ਼ ਕਰੋ। ਮੇਰੀ ਇੱਛਾ ਮੈਂ ਹਰ ਆਪ ਦੇ ਹਰ ਵੇਲੇ ਦਰਸ਼ਨ ਕਰ ਸਕਾਂ ਅਤੇ ਜਨਮ ਮਰਨ ਦੇ ਗੇੜ ਤੋਂ ਵੀ ਛੁਟਕਾਰਾ ਪਾ ਸਕਾਂ। ਮਹਾਰਾਜ ਜੀ ਨੇ ਮਾਈ ਦੀ ਸ਼ਰਧਾ ਤੇ ਭੈ ਭਾਵਨੀ ਤੱਕ ਕੇ ਹੁਕਮ ਕੀਤਾ ਵੀ ਇਹ ਖਿਚੜੀ ਸੰਗਤਾਂ ਵਿੱਚ ਵਰਤਾ ਦਿਓ। ਉਵੇਂ ਕੀਤਾ ਗਿਆ। ਸੰਗਤਾਂ ਨੇ ਰੱਜ ਰੱਜ ਕੇ ਖਿਚੜੀ ਖਾਧੀ, ਪਰੰਤੂ ਤੋਟ ਨਾ ਆਈ। ਮਹਾਰਾਜ ਜੀ ਨੇ ਹੁਕਮ ਕੀਤਾ, ਮਾਈ ਜੀ ਜਦੋਂ ਤੁਸੀਂ ਸਾਡੇ ਦਰਸ਼ਨ ਕਰਨੇ ਚਾਹੋ ਨਾ, ਇਸੇ ਤੌੜੀ ਵਿੱਚ ਖਿਚੜੀ ਰਿੰਨ ਕੇ ਸੰਗਤਾਂ ਨੂੰ ਛਕਾ ਦਿਓ, ਸਾਡੇ ਦਰਸ਼ਨ ਆਪ ਜੀ ਨੂੰ ਹੋ ਜਾਣਗੇ। ਤੇਰੀ ਸੇਵਾ ਸਫਲ ਹੈ, ਸਿਮਰਨ ਕਰਿਆ ਕਰ। ਸਤਿਗੁਰਾਂ ਦੇ ਬਚਨ ਸੱਤ ਹੋਏ। ਬਿਰਧ ਮਾਈ ਨੇ ਆਪਣੇ ਲੋਕ ਪਰਲੋਕ ਸੁਹੇਲੇ ਕੀਤੇ। ਮਹਾਰਾਜ ਜੀ ਦੇ ਸਿਮਰਨ ਜ਼ਰੂਰ ਕਰਿਆ ਕਰ, ਤੇਰੀ ਸੇਵਾ ਜਿਹੜੀ ਹੈ ਸਫਲ ਹੋ ਗਈ ਹੈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਮਹਾਰਾਜ ਕਹਿੰਦੇ ਸਿਮਰਨ ਕਰਿਆ ਕਰ, ਤੇਰੀ ਸੇਵਾ ਜਿਹੜੀ ਹੈ ਉਹ ਸਫਲ ਹੋ ਗਈ ਹੈ। ਤੇ ਮਹਾਰਾਜ ਜੀ ਨੇ ਜਦੋਂ ਬਚਨ ਕੀਤੇ ਸੱਤ ਹੋਏ, ਬਿਰਧ ਮਾਈ ਨੇ ਆਪਣੇ ਲੋਕ ਪਰਲੋਕ ਸੁਹੇਲੇ ਕੀਤੇ। ਅੱਜ ਕੱਲ੍ਹ ਇੱਥੇ ਇਤਿਹਾਸਕ ਗੁਰਦੁਆਰਾ ਹਾਂਡੀ ਸਾਹਿਬ ਬਣਿਆ ਹੋਇਆ ਹੈ। ਦਾਨਾਪੁਰ ਤੋਂ ਚੱਲ ਕੇ ਰਸਤੇ ਵਿੱਚ ਛੋਟੇ ਛੋਟੇ ਪੜਾਅ ਕਰਦੇ ਹੋਏ ਕਾਂਸ਼ੀ ਪਹੁੰਚੇ। ਕਾਂਸ਼ੀ ਵੱਡਾ ਨਗਰ ਅਤੇ ਤੀਰਥ ਸੀ। ਇੱਥੇ ਗੁਰੂ ਘਰ ਦੇ ਸ਼ਰਧਾਲੂ ਸੰਗਤ ਕਾਫੀ ਸੀ, ਇਸ ਲਈ ਕੋਈ ਦਿਨ ਇੱਥੇ ਠਹਿਰੇ। ਸੰਗਤਾਂ ਨੇ ਗੁਰੂ ਪਰਿਵਾਰ ਦੀ ਬੜੀ ਸੇਵਾ ਕੀਤੀ, ਕਾਫੀ ਧਨ ਅਤੇ ਵਸਤੂਆਂ ਭੇਟਾ ਕੀਤੀਆਂ। ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਇੱਥੇ ਕਾਫੀ ਸਮਾਂ ਠਹਿਰੇ ਸਨ। ਇੱਥੇ ਬੜਾ ਸੁੰਦਰ ਗੁਰਦੁਆਰਾ ਬਣਿਆ ਹੋਇਆ, ਜਿਹੜਾ ਗੁਰਦੁਆਰਾ ਬੜੀ ਸੰਗਤ ਕਰਕੇ ਪ੍ਰਸਿੱਧ ਹੈ, ਬੜੀ ਸੰਗਤ ਕਰਕੇ ਪ੍ਰਸਿੱਧ ਹੈ। ਇਸ ਜਗ੍ਹਾ ਗੁਰੂ ਤੇਗ ਬਹਾਦਰ ਜੀ ਦਾ ਚੋਲਾ, ਗੋਬਿੰਦ ਰਾਏ ਜੀ ਦੇ ਪੈਰਾਂ ਦਾ ਜੋੜਾ ਰੱਖੇ ਹੋਏ ਨੇ, ਜਿਨ੍ਹਾਂ ਦੇ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ। ਪੋਹ ਸੁਦੀ ਸੱਤਵੀਂ ਨੂੰ ਇੱਥੇ ਬੜਾ ਭਾਰਾ ਮੇਲਾ ਲੱਗਦਾ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਜੁੜਦੀਆਂ।
ਕੁਝ ਦਿਨ ਕਾਸ਼ੀ ਠਹਿਰਨ ਤੋਂ ਉਪਰੰਤ ਗੁਰੂ ਪਰਿਵਾਰ ਨਿੱਕੇ ਨਿੱਕੇ ਪੜਾਅ ਕਰਦਾ ਪ੍ਰਯਾਗਰਾਜ, ਅੱਜ ਕੱਲ੍ਹ ਇਲਾਹਾਬਾਦ ਪਹੁੰਚਿਆ। ਇੱਥੇ ਕੁਝ ਸਮਾਂ ਨਿਵਾਸ ਕਰਕੇ ਫਿਰ ਅਗਾਂਹ ਨੂੰ ਚਾਲੇ ਪਾਤੇ ਅਤੇ ਅਯੁੱਧਿਆ ਆਣ ਪਹੁੰਚੇ। ਅਯੁੱਧਿਆ ਸ਼੍ਰੀ ਰਾਮਚੰਦਰ ਜੀ ਦੀ ਨਗਰੀ ਹੈ। ਇੱਥੇ ਗੋਬਿੰਦ ਜੀ ਦਾ ਮਨ ਲੱਗ ਜਾਣ ਕਰਕੇ ਸਾਰਾ ਪਰਿਵਾਰ ਕੁਝ ਦਿਨ ਰੁਕਿਆ ਰਿਹਾ। ਇਸ ਨਗਰੀ ਵਿੱਚ ਬਾਂਦਰ ਬਹੁਤ ਨੇ। ਆਪ ਉਹਨਾਂ ਨੂੰ ਗੁੜ ਤੇ ਛੋਲੇ ਪਾਉਂਦੇ, ਉਹਨਾਂ ਦਾ ਤਮਾਸ਼ਾ ਵੇਖਦੇ। ਅਯੁੱਧਿਆ ਤੋਂ ਚੱਲ ਕੇ ਆਪ ਹਰਿਦੁਆਰ ਆਏ, ਕੁਝ ਸਮਾਂ ਵਿਸਰਾਮ ਕੀਤਾ, ਕਾਫੀ ਸੰਗਤ ਜੁੜਦੀ ਰਹੀ। ਫਿਰ ਜਮਨਾ ਨਦੀ ਨੂੰ ਪਾਰ ਕਰਕੇ ਪੰਜਾਬ ਦੇ ਇਲਾਕੇ ਵਿੱਚ ਦਾਖਲ ਹੋ ਗਏ। ਅੰਬਾਲਾ ਸ਼ਹਿਰ ਦੇ ਲਾਗੇ ਲਖਨੌਰ ਪਿੰਡ ਦੇ ਭਾਈ ਜੇਠਾ ਜੀ ਗੁਰੂ ਘਰ ਦੇ ਬੜੇ ਸ਼ਰਧਾਲੂ ਸਨ। ਉਹਨਾਂ ਦੀ ਬੇਨਤੀ ਤੇ ਬਾਲ ਗੁਰੂ ਕੋਈ ਦਿਨ ਉਹਨਾਂ ਪਾਸ ਠਹਿਰੇ। ਆਪ ਦੀ ਯਾਦਗਾਰ ਦੇ ਰੂਪ ਵਿੱਚ ਭਾਈ ਜੇਠਾ ਜੀ ਦੇ ਘਰ ਦੋ ਪਲੰਘ ਰੱਖੇ ਹੋਏ ਨੇ। ਭਾਈ ਜੇਠਾ ਜੀ ਦੀ ਹਵੇਲੀ ਹੁਣ ਗੁਰਦੁਆਰਾ ਸਾਹਿਬ ਬਣੀ ਹੋਈ ਹੈ। ਲਖਨੌਰ ਵਿੱਚ ਕਈ ਖੂਹ ਗਿੜਦੇ, ਪਰ ਉਹਨਾਂ ਸਾਰਿਆਂ ਦਾ ਪਾਣੀ ਖਾਰਾ ਸੀ, ਇਸ ਲਈ ਪੀਣ ਵਿੱਚ ਬੜਾ ਬੇਸਵਾਦਾ ਸੀ। ਮਾਤਾ ਨਾਨਕੀ ਜੀ ਨੇ ਪਿੰਡ ਵਾਲਿਆਂ ਦੀ ਤਕਲੀਫ ਵੇਖ ਕੇ ਇੱਕ ਵਿਸ਼ੇਸ਼ ਸਥਾਨ ਤੇ ਇੱਕ ਨਵਾਂ ਖੂਹ ਪਟਵਾਇਆ। ਇਸ ਜਗ੍ਹਾ ਪਹਿਲਾਂ ਵੀ ਖੂਹ ਹੁੰਦਾ ਸੀ, ਪਰ ਹੁਣ ਮਿੱਟੀ ਆਦਿ ਹੇਠਾਂ ਦੱਬਿਆ ਪਿਆ ਸੀ। ਇਸ ਖੂਹ ਦਾ ਪਾਣੀ ਮਿੱਠਾ ਸੀ। ਪਿੰਡ ਵਾਲੇ ਮਿੱਠੇ ਪਾਣੀ ਦੀ ਦਾਤ ਪਾ ਕੇ ਬੜੇ ਪ੍ਰਸੰਨ ਹੋਏ। ਉਹਨਾਂ ਨੂੰ ਬਾਲ ਗੁਰੂ ਜੀ ਨੂੰ ਕਈ ਸੁੰਦਰ ਸੁਗਾਤਾਂ ਭੇਟਾ ਕੀਤੀਆਂ। ਸਾਹਿਬਜ਼ਾਦਾ ਜੀ ਛੇਤੀ ਪਿਤਾ ਜੀ ਕੋਲ ਆਨੰਦਪੁਰ ਪਹੁੰਚਣਾ ਚਾਹੁੰਦੇ ਸਨ, ਪਰ ਲਖਨੌਰ ਦੀਆਂ ਸੰਗਤਾਂ ਆਪ ਨੂੰ ਜਾਣ ਨਾ ਦੇਣ। ਉਹਨਾਂ ਦਾ ਪਿਆਰ ਅਤੇ ਸ਼ਰਧਾ ਵੇਖ ਕੇ ਆਪ ਜੀ ਨੂੰ ਕੋਈ ਸਮਾਂ ਉੱਥੇ ਰੁਕਣਾ ਪਿਆ। ਸਾਈਂ ਭੀਖਣ ਸ਼ਾਹ ਰੱਬ ਨੂੰ ਪਹੁੰਚਿਆ ਹੋਇਆ ਪੀਰ ਸੀ। ਉਹ ਬਾਲ ਗੁਰੂ ਜੀ ਨੂੰ ਖੁਦਾ ਦਾ ਰੂਪ ਮੰਨਦਾ ਸੀ। ਪਟਨਾ ਸਾਹਿਬ ਜਾ ਕੇ ਗੋਬਿੰਦ ਜੀ ਦੇ ਦਰਸ਼ਨ ਵੀ ਕਰ ਚੁੱਕਾ ਸੀ। ਉਹ ਪੰਜਾਬ ਦੇ ਠਸਕਾ ਪਿੰਡ ਦਾ ਰਹਿਣ ਵਾਲਾ ਸੀ। ਇਹ ਠਸਕਾ ਪਿੰਡ ਲਖਨੌਰ ਦੇ ਨੇੜੇ ਹੀ ਸੀ। ਸਾਈਂ ਭੀਖਣ ਸ਼ਾਹ ਮੁਰੀਦਾਂ ਵੱਲ ਗਿਆ ਹੋਇਆ ਸੀ। ਵਾਪਸ ਆ ਕੇ ਜਦੋਂ ਉਸਨੇ ਬਾਲ ਗੁਰੂ ਦੇ ਲਖਨੌਰ ਠਹਿਰੇ ਹੋਣ ਦੀ ਖਬਰ ਸੁਣੀ, ਉਸੇ ਵੇਲੇ ਆਪਣੇ ਸਾਥੀ ਪੀਰ ਮੀਰਦੀਨ ਨੂੰ ਨਾਲ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਲਖਨੌਰ ਜਾ ਪੁੱਜਾ। ਗੋਬਿੰਦ ਜੀ ਦੇ ਦੀਦਾਰ ਪਾ ਕੇ ਨਿਹਾਲੋ ਨਿਹਾਲ ਹੋ ਗਿਆ। ਉਹਨਾਂ ਦੇ ਸਾਹਮਣੇ ਵਾਰ-ਵਾਰ ਸਜਦਾ ਕਰਨ ਲੱਗਾ।
ਪੀਰ ਮੀਰ ਦੀਨ ਨੂੰ ਸੱਯਦ ਭੀਖਣ ਸ਼ਾਹ ਦਾ ਇਹ ਵਰਤਾਰਾ ਬੜਾ ਅਨੋਖਾ ਲੱਗਾ। ਆਂਹਦਾ, ਤੁਸੀਂ ਤਾਂ ਆਪ ਮੰਨੇ ਪਰਮੰਨੇ ਪੀਰ ਹੋ, ਰੱਬ ਨੂੰ ਪਹੁੰਚੇ ਹੋਏ ਹੋ, ਉਮਰ ਵਿੱਚ ਵੀ ਬਜ਼ੁਰਗ ਹੋ, ਫਿਰ ਇਸ ਨਿਆਣੇ ਹਿੰਦੂ ਬਾਲਕ ਦੇ ਸਾਹਮਣੇ ਹੱਥ ਜੋੜਨ ਅਤੇ ਸਿਜਦੇ ਕਰਨ ਦਾ ਕੀ ਕਾਰਨ ਹੈ? ਸਾਈਂ ਭੀਖਣ ਸ਼ਾਹ ਨੇ ਉੱਤਰ ਦਿੱਤਾ, ਪੀਰ ਜੀ, ਜੇ ਤੁਸੀਂ ਮੰਨਦੇ ਹੋ ਕਿ ਸਾਨੂੰ ਖੁਦਾ ਦੀ ਨੇੜਤਾ ਪ੍ਰਾਪਤ ਹੈ, ਤਾਂ ਇਹ ਵੀ ਸਮਝ ਸਕਦੇ ਹੋ ਕਿ ਅਸੀਂ ਬੇਵਜ੍ਹਾ ਦੂਜੇ ਮਜ਼ਹਬ ਦੇ ਬਾਲਕ ਅੱਗੇ ਸਿਰ ਨਹੀਂ ਝੁਕਾਇਆ। ਸਾਡਾ ਰੂਹਾਨੀ ਇਲਮ ਸਾਨੂੰ ਦੱਸਦਾ ਹੈ ਇਹ ਬਾਲਕ ਖੁਦਾ ਦਾ ਭੇਜਿਆ ਹੋਇਆ ਪੈਗੰਬਰ ਹੈ, ਜੋ ਜ਼ੁਲਮ ਅਤੇ ਅਨਿਆਂ ਦਾ ਨਾਸ ਕਰੇਗਾ। ਅਸੀਂ ਪਟਨੇ ਜਾ ਕੇ ਇਹਦੇ ਦਰਸ਼ਨ ਕੀਤੇ ਸਨ। ਇਹ ਪਰਤਾਵਾ ਵੀ ਲਿਆ ਸੀ ਵੀ ਇਹ ਹਿੰਦੂਆਂ ਦਾ ਪੱਖ ਕਰੇਗਾ ਜਾਂ ਮੁਸਲਮਾਨਾਂ ਦਾ। ਪਰਤਾਵੇ ਤੋਂ ਵੀ ਸਿੱਧ ਹੋਇਆ ਵੀ ਇਹ ਦੋਵਾਂ ਨੂੰ ਇੱਕ ਸਮਾਨ ਜਾਣੇਗਾ। ਇਹਦਾ ਆਦਰਸ਼ ਕੇਵਲ ਜ਼ੁਲਮ ਦਾ ਅੰਤ ਕਰਨਾ ਹੋਵੇਗਾ, ਲੁਕਾਈ ਦਾ ਉਪਕਾਰ ਕਰਨਾ ਹੋਵੇਗਾ। ਸਾਈਂ ਮੀਆਂ ਮੀਰ ਦੀਨ ਦੀ ਸਾਈਂ ਮੀਰ ਦੀਨ ਦੀ ਤਸੱਲੀ ਹੋ ਗਈ। ਲਖਨਊ ਰਹਿੰਦੇ ਹੋਏ ਗੋਬਿੰਦ ਜੀ ਨੇ ਘੋੜੇ ਦੀ ਸਵਾਰੀ ਦਾ ਕਾਫੀ ਅਭਿਆਸ ਕਰ ਲਿਆ। ਘੋੜੇ ਤੇ ਚੜ੍ਹ ਕੇ ਦੂਰ ਦੂਰ ਤੱਕ ਸੈਰ ਕਰ ਆਉਂਦੇ। ਇੱਕ ਦਿਨ ਨਾ ਘੁੰਮਦੇ ਫਿਰਦੇ ਭੋਸਲੇ ਦੇ ਥੇਹ ਤੇ ਪਹੁੰਚ ਗਏ। ਉੱਥੇ ਲੱਖੀ ਪਿੰਡ ਦੇ ਰਾਜਪੂਤ ਆਏ ਹੋਏ ਸਨ, ਜੋ ਰੰਗੜ ਕਰਕੇ ਪ੍ਰਸਿੱਧ ਸਨ। ਇਹਨਾਂ ਨੇ ਨਾ ਆਪਣੇ ਪੀਰ ਪਾਸੋਂ ਬਾਲ ਗੁਰੂ ਦੀ ਮਹਿਮਾ ਸੁਣੀ ਹੋਈ ਸੀ, ਸੋ ਦਰਸ਼ਨਾਂ ਲਈ ਹਾਜ਼ਰ ਹੋਏ। ਆ ਕੇ ਸਲਾਮ ਕੀਤੀ, ਨਾਲ ਹੀ ਕੁਝ ਤੀਰ ਅਤੇ ਸ਼ਸਤਰ ਭੇਟਾ ਕੀਤੇ। ਸਾਹਿਬ ਜੀ ਨੇ ਪ੍ਰਸੰਨ ਹੋ ਕੇ ਅਸੀਸ ਦਿੱਤੀ, ਆਬਾਦ ਰਹੋ। ਆਪ ਜੀ ਦੀ ਅਸੀਸ ਦਾ ਸਦਕਾ ਇਹ ਲੋਕ ਆਰਾਮ ਤੇ ਸੁਰੱਖਿਆ ਨਾਲ ਇਸ ਇਲਾਕੇ ਵਿੱਚ ਵਸਦੇ ਰਹੇ। ਸਿੱਖ ਸਰਦਾਰਾਂ ਨੇ ਇਹਨਾਂ ਦੀ ਜਾਗੀਰ ਨੂੰ ਨਹੀਂ ਛੇੜਿਆ। ਲਖਨੌਰ ਦੇ ਨੇੜੇ ਨਨਹੇੜੀ ਪਿੰਡ ਵਸਦਾ ਸੀ, ਉੱਥੋਂ ਦਾ ਮਸੰਦ ਘੋਗਾ ਮਹਾਰਾਜ ਜੀ ਨੂੰ ਆਪਣੇ ਪਿੰਡ ਲੈ ਗਿਆ। ਉਸ ਉਹ ਪਰ ਉੱਥੇ ਜਾ ਕੇ ਆਪ ਨੂੰ ਮਸੰਦ ਦੇ ਆਚਰਣ ਦੀ ਆਚਰਣ ਦੀ ਗਿਰਾਵਟ ਬਾਰੇ ਪਤਾ ਲੱਗਾ। ਆਪ ਉਹਨੂੰ ਕਪਟ ਦਾ ਮੋਘਾ ਆਖ ਕੇ ਵਾਪਸ ਮੁੜ ਆਏ। ਉਹਦੇ ਘਰ ਦਾ ਜਲ ਵੀ ਨਹੀਂ ਛਕਿਆ। ਹੁਣ ਗੋਬਿੰਦ ਜੀ ਅਨੰਦਪੁਰ ਜਾਣ ਲਈ ਕਾਹਲੇ ਪੈਣ ਲੱਗੇ। ਮਹਾਕਵੀ ਭਾਈ ਸੰਤੋਖ ਸਿੰਘ ਜੀ ਸੂਰਜ ਪ੍ਰਕਾਸ਼ ਵਿੱਚ ਲਿਖਦੇ ਨੇ, ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਈਅਣ ਦੁਲਰਾਏ। ਕੀਨੀ ਅਨਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਸਿੱਛਾ। ਜਬ ਹਮ ਧਰਮ ਕਰਮ ਮੁਆਏ, ਦੇਵ ਲੋਕ ਦਾ ਪਿਤਾ ਸਦਾਏ।
ਲਖਨੌਰ ਗੁਰੂ ਤੇਗ ਬਹਾਦਰ ਜੀ ਵੱਲੋਂ ਸੁਨੇਹਾ ਪਹੁੰਚਿਆ ਕਿ ਤੁਸੀਂ ਅਜੇ ਅਨੰਦਪੁਰ ਨਾ ਜਾਣਾ। ਸੋ ਮਹਾਰਾਜ ਜੀ ਯੋਗ ਸਮਾਂ ਵੇਖ ਕੇ ਆਪ ਜੀ ਨੇ ਅਨੰਦਪੁਰ ਸਾਹਿਬ ਜਾਣ ਦੀ ਤਿਆਰੀ ਕੀਤੀ। ਮਾਤਾ ਜੀ ਨੇ ਮਾਮਾ ਕਿਰਪਾਲ ਜੀ ਨੂੰ ਅਨੰਦਪੁਰ ਤੋਂ ਬੁਲਾ ਭੇਜਿਆ। ਉਹਨਾਂ ਨੇ ਯਾਤਰਾ ਦਾ ਸਾਰਾ ਪ੍ਰਬੰਧ ਕੀਤਾ। ਬੈਲ ਗੱਡੀਆਂ ਸਮਾਨ ਲੱਦਿਆ ਗਿਆ, ਪਰਿਵਾਰ ਰੱਥਾਂ ਤੇ ਸਵਾਰ ਹੋਇਆ। ਚੱਲਣ ਸਮੇਂ ਸਾਰੇ ਇਲਾਕੇ ਦੀ ਸੰਗਤ ਬੇਬਲ ਹੋਈ ਆਣ ਜੁੜੀ। ਵਿਦਾਗੀ ਦਾ ਦ੍ਰਿਸ਼ ਬੜਾ ਕਰੁਣਾਮਈ ਸੀ। ਦੂਰ ਤੱਕ ਸੰਗਤਾਂ ਪ੍ਰੇਮ ਦੀਆਂ ਬੱਝੀਆਂ ਨਾਲ ਆਈਆਂ। ਲਖਨੌਰ ਤੋਂ ਟੁਰ ਕੇ ਛੋਟੇ ਛੋਟੇ ਪੜਾਅ ਕਰਦੇ ਆਪ ਰੋਪੜ ਪਹੁੰਚੇ। ਇੱਥੇ ਦੋ ਤਿੰਨ ਦਿਨ ਨਿਵਾਸ ਕੀਤਾ। ਰੋਪੜ ਵਿਖੇ ਮੌਲਾ ਸ਼ਾਹ ਨਾਮੀ ਬੜੀ ਮਾਨਤਾ ਵਾਲਾ ਪੀਰ ਰਹਿੰਦਾ ਸੀ। ਉਹਨੂੰ ਜਦੋਂ ਬਾਲ ਗੁਰੂ ਦੀ ਆਮਦ ਦੀ ਖਬਰ ਲੱਗੀ, ਉਹ ਦਰਸ਼ਨਾਂ ਲਈ ਹਾਜ਼ਰ ਹੋਇਆ। ਬੜੇ ਅਦਬ ਨਾਲ ਸਜਦਾ ਕੀਤਾ ਸਾਹਿਬ ਜੀ ਨੇ। ਉਹਦਾ ਪ੍ਰੇਮ ਅਤੇ ਸ਼ਰਧਾ ਵੇਖ ਕੇ ਪੁੱਛਿਆ, ਸਾਈਂ ਜੀ, ਤੁਹਾਡੀ ਗੁਰੂ ਘਰ ਤੇ ਸ਼ਰਧਾ ਕਿਵੇਂ ਹੋਈ? ਤਦ ਸਾਈਂ ਜੀ ਨੇ ਦੱਸਿਆ, ਮੈਂ ਆਪਦੇ ਪਿਤਾ ਸਤਿਗੁਰੂ ਤੇਗ ਬਹਾਦਰ ਜੀ ਦਾ ਮੁਰੀਦ ਹਾਂ। ਫਿਰ ਉਹਨਾਂ ਨੇ ਗੁਰੂ ਜੀ ਦਾ ਮੁਰੀਦ ਬਣਨ ਦੀ ਸਾਰੀ ਵਾਰਤਾ ਦੱਸੀ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਿਆ ਗੁਰੂ ਤੇਗ ਬਹਾਦਰ ਜੀ ਅਨੰਦਪੁਰ ਨਗਰ ਵਸਾ ਰਹੇ ਨੇ। ਮੈਂ ਫਿਰਦਾ ਤੁਰਦਾ ਉਧਰ ਦੀ ਲੰਘਿਆ, ਵੇਖਿਆ ਬੜੇ ਵੱਡੇ ਵੱਡੇ ਮਕਾਨ, ਕੋਠੇ, ਹਵੇਲੀਆਂ ਬਣ ਗਈਆਂ। ਮੈਨੂੰ ਹੈਰਾਨੀ ਹੋਈ ਵੀ ਕਿੱਥੇ ਦਾ ਗੁਰੂ ਸਾਹਿਬ ਗੁਰਿਆਈ ਲੈਣ ਤੋਂ ਨਾ ਕਰਦੇ ਸਨ, ਭੋਰੇ ਵਿੱਚ ਤਪ ਕਰਦੇ ਸਨ। ਸੰਗਤਾਂ ਨੇ ਮਸਾਂ ਉਹਨਾਂ ਨੂੰ ਗੱਦੀ ਤੇ ਬਿਰਾਜਮਾਨ ਹੋਣ ਲਈ ਮਨਾਇਆ ਸੀ, ਫਿਰ ਵੀ ਉਹ ਸਦਾ ਵਿਰਾਗ ਵਿੱਚ ਰਹਿੰਦੇ ਸਨ। ਉਹਨਾਂ ਦੀ ਰਚੀ ਬਾਣੀ ਵੀ ਵਿਰਾਗਮਈ ਹੈ। ਫਿਰ ਉਹ ਇੰਨਾ ਅਡੰਬਰ ਕਿਸ ਲਈ ਰਚ ਰਹੇ ਨੇ? ਮੈਂ ਇਸ ਹੈਰਾਨੀ ਅਤੇ ਸੰਸੇ ਦਾ ਨਿਵਾਰਨ ਕਰਨ ਲਈ ਗੁਰੂ ਸਾਹਿਬ ਜੀ ਦੇ ਨਜ਼ਦੀਕੀ ਸਿੱਖਾਂ ਪਾਸੋਂ ਪੁੱਛਗਿੱਛ ਕੀਤੀ। ਤਦ ਪਤਾ ਲੱਗਾ ਕਿ ਗੁਰੂ ਸਾਹਿਬ ਤਾਂ ਉਸੇ ਤਰ੍ਹਾਂ ਵਿਰਕਤ ਜੀਵਨ ਬਿਤਾਉਂਦੇ ਨੇ। ਇਹ ਸਾਰਾ ਖਿਆਲ ਅਤੇ ਉਸਾਰੀ ਸੰਗਤਾਂ ਦੇ ਆਰਾਮ ਹਿੱਤ ਲਈ ਕੀਤੀ ਜਾ ਰਹੀ ਹੈ। ਫਿਰ ਮੇਰਾ ਦਿਲ ਵੀ ਕੀਤਾ ਕਿ ਮੈਂ ਗੁਰੂ ਸਾਹਿਬ ਦੇ ਦਰਸ਼ਨ ਤਾਂ ਕਰ ਚੱਲਾਂ। ਜਦੋਂ ਮੈਂ ਉਹਨਾਂ ਦੇ ਸਾਹਮਣੇ ਗਿਆ, ਆਖਰ ਮੈਂ ਰਿਆਜ਼ਤ ਬੰਦਗੀ ਭਗਤੀ ਵਾਲਾ ਬੰਦਾ ਸੀ, ਉਹਨਾਂ ਦੇ ਚਿਹਰੇ ਤੇ ਰੱਬੀ ਨੂਰ ਨੂੰ ਮੈਂ ਸਿਆਣ ਲਿਆ।
ਅਦਬ ਨਾਲ ਸਜਦਾ ਕਰਕੇ ਆਪਣਾ ਮੁਰਸ਼ਿਦ ਧਾਰ ਲਿਆ। ਆਪ ਜੀ ਨੇ ਮੇਰੇ ਤੇ ਬੜੀ ਮਿਹਰ ਕੀਤੀ, ਮੇਰੇ ਦਿਲ ਦੇ ਸਾਰੇ ਸੰਸੇ ਸ਼ੰਕੇ ਧੋਤੇ। ਆਪ ਨੇ ਆਪਣੇ ਬਚਨਾਂ ਨਾਲ ਮੇਰੇ ਅੰਦਰਲੇ ਕਪਾਟ ਖੋਲ੍ਹਤੇ। ਮੈਂ ਬੜੀ ਰਿਆਜ਼ਤ ਕੀਤੀ ਸੀ, ਔਖਿਆਈਆਂ ਝੱਲ ਕੇ ਬੰਦਗੀ ਕਰਨੀ, ਜੋਧ ਕਮਾਇਆ ਸੀ, ਨਿਤਨੇਮੀ ਜ਼ਿਕਰ ਵਿੱਚ ਵੀ ਸੀ, ਪਰ ਮੇਰੇ ਨਾਮ ਵਿੱਚ ਰਸ ਨਹੀਂ ਸੀ ਪੈਂਦਾ। ਮਨ ਟਿਕਦਾ ਸੀ ਪਰ ਰਸ ਰੂਪ ਨਹੀਂ ਸੀ ਹੁੰਦਾ। ਆਪ ਦੇ ਪਿਤਾ ਦੀ ਕਿਰਪਾ ਨਾਲ ਮੈਂ ਰਸ ਰੂਪ ਹੋ ਗਿਆ। ਤਦ ਮੈਂ ਆਪਣੇ ਦੀਨ ਮਜ਼ਹਬ ਦੀ ਸ਼ਰਮ ਭੁਲਾ ਕੇ ਅਤੇ ਸ਼ਰ੍ਹਾ ਦਾ ਭੈ ਲਾਹ ਕੇ ਚਰਨੀਂ ਢਹਿ ਪਿਆ। ਆਪ ਨੂੰ ਸੱਚਾ ਮੁਰਸ਼ਿਦ ਮੰਨ ਕੇ ਚੱਲਣ ਲੱਗਾ। ਉਸ ਸਮੇਂ ਤੋਂ ਮੈਂ ਨਾਮ ਸਿਮਰਦਾ, ਮਨ ਟਿਕ ਗਿਆ, ਲੋਕਾਂ ਦਾ ਭਲਾ ਕਰਦਾ, ਜਿੱਥੇ ਲੋੜ ਵੇਖਦਾ ਸਰਾਵਾਂ, ਧਰਮਸ਼ਾਲਾ, ਖੂਹ ਆਦਿ ਬਣਵਾ ਦਿੰਦਾ। ਸੋ ਮੇਰੇ ਸਾਹਿਬ ਜੀ, ਇਹ ਹੈ ਮੇਰੀ ਕਹਾਣੀ, ਗੁਰੂ ਘਰ ਨਾਲ ਮੇਰਾ ਸੰਬੰਧ। ਇਸ ਲਈ ਆਪਦੇ ਚਰਨ ਕਮਲਾਂ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ। ਸਾਹਿਬ ਜੀ ਸਾਈਂ ਦੀਆਂ ਗੱਲਾਂ ਸੁਣ ਕੇ ਬੜੇ ਪ੍ਰਸੰਨ ਹੋਏ। ਉਹਨਾਂ ਨੂੰ ਅਸੀਸ ਦਿੱਤੀ ਕਿ ਸੁਰਤ ਸਦਾ ਸੱਚੇ ਸਾਈਂ ਵੱਲ ਜੁੜੀ ਰਵੇ। ਰੋਪੜ ਵਿਖੇ ਕੋਈ ਦਿਨ ਦੇ ਨਿਵਾਸ ਤੋਂ ਬਾਅਦ ਗੋਬਿੰਦ ਜੀ ਕੀਰਤਪੁਰ ਲਈ ਰਵਾਨਾ ਹੋਏ। ਆਪ ਦਾ ਜਸ ਪਹਿਲਾਂ ਹੀ ਉੱਥੇ ਪਹੁੰਚ ਚੁੱਕਾ ਸੀ, ਜਿਸ ਕਰਕੇ ਸੰਗਤਾਂ ਬੜੀ ਉਤਾਵਲੀ ਨਾਲ ਆਪ ਦੀ ਉਡੀਕ ਕਰ ਰਹੀਆਂ ਸਨ। ਕੀਰਤਪੁਰ ਆਪ ਦਾ ਸ਼ਰੀਕਾ ਰਹਿੰਦਾ ਸੀ, ਪਰ ਹੁਣ ਉਹਨਾਂ ਵਿੱਚ ਸ਼ਰੀਕੇ ਦੀ ਬਿਰਤੀ ਨਹੀਂ ਸੀ। ਪੁਰਾਣੇ ਵਿਚਾਰ ਅਤੇ ਬਿਰਤੀਆਂ ਖਤਮ ਹੋ ਚੁੱਕੀਆਂ ਸਨ। ਹੁਣ ਸਾਰੇ ਗੁਰੂ ਤੇਗ ਬਹਾਦਰ ਜੀ ਦੀ ਸੇਵਾ ਕਰ ਰਹੇ ਸਨ। ਸੋ ਕੀਰਤਪੁਰ ਪੁੱਜਣ ਤੇ ਸੂਰਜ ਮੱਲ ਜੀ ਦੇ ਪੋਤਰੇ ਗੁਲਾਬ ਰਾਏ ਅਤੇ ਸ਼ਾਮਦਾਸ ਜੀ ਸੰਗਤਾਂ ਸਮੇਤ ਅੱਗੋਂ ਲੈਣ ਆਏ ਹੋਏ ਸਨ। ਆਪ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਘਰ ਬਰਾਜੇ। ਸੋਹਣੀ ਥਾਂ ਤੇ ਆਪ ਜੀ ਨੂੰ ਉਤਾਰਾ ਦਿੱਤਾ ਗਿਆ। ਮਾਤਾ ਨਾਨਕੀ ਜੀ ਪੂਰਬ ਦੇਸ਼ ਤੋਂ ਜੋ ਸੁਗਾਤਾਂ ਲਿਆਏ ਸਨ, ਉਹਨਾਂ ਨੇ ਸਾਰੇ ਪਰਿਵਾਰ ਵਿੱਚ ਵੰਡੀਆਂ। ਅਗਲੇ ਦਿਨ ਗੋਬਿੰਦ ਜੀ ਆਪਣੇ ਦਾਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਮਾਧ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਦਰਸ਼ਨ ਕਰਨ ਗਏ। ਇਸੇ ਤਰ੍ਹਾਂ ਗੁਰੂ ਹਰ ਰਾਏ ਸਾਹਿਬ ਜੀ ਦਾ ਬਾਗ ਅਤੇ ਗੁਰੂ ਹਰਕ੍ਰਿਸ਼ਨ ਜੀ ਦਾ ਨਿਵਾਸ ਸਥਾਨ ਵੇਖਿਆ। ਫਿਰ ਆਪ ਨੇ ਪਹਾੜ ਦੀ ਚੋਟੀ ਤੇ ਬਣੇ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਦੀ ਯਾਤਰਾ ਕੀਤੀ। ਵਾਪਸ ਆ ਕੇ ਕੜਾਹ ਪ੍ਰਸ਼ਾਦ ਦੇ ਖੁੱਲ੍ਹੇ ਗੱਫੇ ਸੰਗਤਾਂ ਵਿੱਚ ਵਰਤਾਏ। ਮਾਤਾ ਕ੍ਰਿਸ਼ਨ ਕੌਰ ਜੀ ਨੇ ਆਪ ਨੂੰ ਬੜਾ ਆਦਰ ਪਿਆਰ ਦਿੱਤਾ। ਗੋਬਿੰਦ ਜੀ ਦੇ ਦਰਸ਼ਨ ਕਰਕੇ ਉਹਨਾਂ ਨੂੰ ਜਿਵੇਂ ਆਪਣੇ ਸੁਪੁੱਤਰ ਗੁਰੂ ਨਾਲ ਸਾਖਸ਼ਾਤ ਹੋਣ ਦਾ ਆਨੰਦ ਪ੍ਰਾਪਤ ਹੋਇਆ।
ਸਵੇਰ ਅਤੇ ਸ਼ਾਮ ਨੂੰ ਦੀਵਾਨ ਸਜੇ। ਦੂਰ ਦੂਰ ਤੋਂ ਪਿੰਡਾਂ ਤੋਂ ਸੰਗਤਾਂ ਦਰਸ਼ਨਾਂ ਲਈ ਹਾਜ਼ਰ ਹੋਈਆਂ। ਦੂਜੇ ਦਿਨ ਅੰਮ੍ਰਿਤ ਵੇਲੇ ਆਪ ਜੀ ਨੇ ਅਨੰਦਪੁਰ ਜਾਣ ਦੀ ਤਿਆਰੀ ਕੀਤੀ। ਅਨੰਦਪੁਰ ਤੋਂ ਸਤਿਗੁਰੂ ਤੇਗ ਬਹਾਦਰ ਜੀ ਦੇ ਭੇਜੇ ਕੁਝ ਮੁਖੀ ਸਿੱਖ ਅਤੇ ਮਸੰਦ ਆਪ ਜੀ ਨੂੰ ਲੈਣ ਵਾਸਤੇ ਆਣ ਪਹੁੰਚੇ। ਸਾਹਿਬਜ਼ਾਦਾ ਸਾਹਿਬਜ਼ਾਦੇ ਦੇ ਚਰਨ ਕਮਲਾਂ ਤੇ ਹਾਜ਼ਰ ਹੋ ਕੇ ਉਹਨਾਂ ਨੇ ਪ੍ਰਸ਼ਾਦ ਭੇਟਾ ਕੀਤਾ, ਨਜ਼ਰਾਨੇ ਅੱਗੇ ਧਰੇ, ਚਰਨਾਂ ਤੇ ਮੱਥਾ ਟੇਕਿਆ। ਫਿਰ ਆਪ ਕੀਰਤਪੁਰ ਦੀਆਂ ਸੰਗਤਾਂ ਤੋਂ ਵਿਦਾਇਗੀ ਲੈ ਕੇ ਉਹਨਾਂ ਦੇ ਨਾਲ ਚੱਲ ਪਏ। ਪਰਿਵਾਰ ਅਤੇ ਸੰਗਤਾਂ ਨੇ ਬੜੇ ਸਨਮਾਨ ਨਾਲ ਆਪ ਜੀ ਨੂੰ ਤੋਰਿਆ। ਚੱਲਦੇ ਸਮੇਂ ਆਪ ਨੇ ਗੁਲਾਬ ਰਾਏ ਅਤੇ ਸ਼ਾਮਦਾਸ ਜੀ ਨੂੰ ਹੱਸ ਕੇ ਬਚਨ ਕੀਤਾ, ਤੁਸੀਂ ਸਾਡੇ ਕੋਲ ਅਨੰਦਪੁਰ ਆ ਕੇ ਰਹਿਣਾ। ਉਹਨਾਂ ਨੇ ਬੜੇ ਚਾਅ ਨਾਲ ਆਪ ਜੀ ਦਾ ਸੱਦਾ ਪ੍ਰਵਾਨ ਕੀਤਾ। ਕੀਰਤਪੁਰ ਤੋਂ ਰਵਾਨਾ ਹੋ ਕੇ ਸਾਹਿਬਜ਼ਾਦਾ ਜੀ ਅਨੰਦਪੁਰ ਪਹੁੰਚੇ। ਅਨੰਦਪੁਰ ਦੀ ਸੰਗਤ ਕੀਰਤਨ ਕਰਦੀ ਅੱਗੋਂ ਸਵਾਗਤ ਲਈ ਆਣ ਮਿਲੀ। ਕੀਰਤਪੁਰ ਤੋਂ ਵੀ ਕੋਈ ਸੰਗਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨਾਂ ਦੀ ਖਾਤਰ ਨਾਲ ਆਈ ਸੀ। ਦੋਵੇਂ ਸੰਗਤਾਂ ਸ਼ਬਦ ਕੀਰਤਨ ਕਰਦੀਆਂ ਬੜੇ ਪ੍ਰੇਮ ਨਾਲ ਮਿਲੀਆਂ। ਫਿਰ ਦੋਵੇਂ ਇੱਕ ਰੂਪ ਹੋ ਕੇ ਅਨੰਦਪੁਰ ਨਗਰ ਵਿੱਚ ਦਾਖਲ ਹੋਈਆਂ। ਨਗਰ ਦੇ ਬਾਜ਼ਾਰ, ਗਲੀਆਂ, ਕੋਠੇ ਨਰ ਨਾਰੀਆਂ ਨਾਲ ਭਰੇ ਹੋਏ ਸਨ। ਸਾਰੇ ਪਾਸਿਆਂ ਤੋਂ ਆਪ ਜੀ ਉੱਤੇ ਫੁੱਲਾਂ ਦੀ ਵਰਖਾ ਹੋਣ ਲੱਗੀ। ਰਸਤਿਆਂ ਉੱਤੇ ਗੁਲਾਬ ਦੇ ਛਿੜਕਾਅ ਹੋਣ ਲੱਗੇ। ਸੰਗਤਾਂ ਸਾਹਿਬਜ਼ਾਦੇ ਜੀ ਦੇ ਨੂਰਾਨੀ ਮੁਖੜੇ ਦੇ ਦਰਸ਼ਨ ਕਰਕੇ ਖੀਵੀਆਂ ਹੁੰਦੀਆਂ ਜਾਣ, ਅੱਖਾਂ ਨੂੰ ਠੰਡ ਪਵੇ, ਆਤਮਾ ਤ੍ਰਿਪਤ ਹੋਈਆਂ, ਮੂੰਹੋਂ ਧੰਨ ਬਾਲਾ ਗੁਰੂ, ਧੰਨ ਬਾਲਾ ਪ੍ਰੀਤਮ, ਧੰਨ ਬਾਲਾ ਗੁਰੂ ਪਿਆ ਨਿਕਲੇ। ਮਿਲਣੀ ਸਾਹਿਬਜ਼ਾਦਾ ਜੀ ਦੀ ਸਵਾਰੀ ਗੁਰਦੁਆਰੇ ਅੱਗੇ ਪਹੁੰਚੀ। ਮਾਤਾ ਨਾਨਕੀ ਜੀ ਅੱਗੇ ਸਨ। ਉਸ ਸਮੇਂ ਗੁਰੂ ਤੇਗ ਬਹਾਦਰ ਜੀ ਨੇ ਬਾਹਰ ਆ ਕੇ ਆਪਣੇ ਮਾਤਾ ਜੀ ਅੱਗੇ ਨਮਸਕਾਰ ਕੀਤੀ। ਤਦ ਗੋਬਿੰਦ ਜੀ ਨੇ ਅੱਗੇ ਹੋ ਕੇ ਪਿਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਨੇ ਦੋਵਾਂ ਹੱਥਾਂ ਨਾਲ ਚਾ ਕੇ ਆਪਣੀ ਛਾਤੀ ਨਾਲ ਲਾ ਲਿਆ। ਗੋਬਿੰਦ ਜੀ ਪਿਆਰ ਨਾਲ ਬੇਬਲ ਹੋ ਕੇ ਪਿਤਾ ਜੀ ਨਾਲ ਚੰਬੜ ਗਏ। ਜੋਤ ਨੂੰ ਜਿਵੇਂ ਜੋਤ ਮਿਲ ਗਈ, ਦੋ ਤੋਂ ਮਾਨੋ ਇੱਕ ਰੂਪ ਹੋ ਗਏ। ਦੋਵੇਂ ਸੁਰਤਾਂ ਜੋ ਵਾਹਿਗੁਰੂ ਦੇ ਚਰਨਾਂ ਵਿੱਚ ਜੁੜੀਆਂ ਰਹਿੰਦੀਆਂ ਸਨ, ਹੁਣ ਇੱਕ ਬਣ ਕੇ ਚਰਨਾਂ ਵਿੱਚ ਜੁੜ ਗਈਆਂ। ਇਸ ਰਸ ਭਿੰਨੀ ਆਤਮਿਕ ਮਿਲਣੀ ਨੂੰ ਤੱਕ ਕੇ ਸੰਗਤਾਂ ਤੇ ਵੀ ਵਿਸਮਾਦ ਛਾ ਗਿਆ, ਨੈਣ ਮੁੰਦ ਗਏ।
ਪਰਮ ਰਸ ਦਾ ਆਨੰਦ ਮਿਲਣ ਲੱਗਾ। ਸੁਰਤਾਂ ਨਿਰੰਕਾਰ ਦੇ ਚਰਨਾਂ ਕਮਲਾਂ ਨਾਲ ਜੁੜ ਗਈਆਂ। ਜਦੋਂ ਆਨੰਦ ਦੇ ਹਿਲਾਉਰ ਤੋਂ ਪਿਤਾ ਪੁੱਤਰ ਦੇ ਨੈਣ ਖੁੱਲੇ, ਜੱਫੀਆਂ ਢਿੱਲੀਆਂ ਹੋਈਆਂ, ਤਦ ਸਾਰਿਆਂ ਦੇ ਨੈਣ ਖੁੱਲੇ। ਸੰਗਤਾਂ ਫੁੱਲਾਂ ਦੀ ਵਰਖਾ ਕਰਨ ਲੱਗੀਆਂ, ਬਾਣੀ ਦੀਆਂ ਧੁਨਾਂ ਉੱਚੀਆਂ ਹੋਣ ਲੱਗੀਆਂ। ਫਿਰ ਗੁਰੂ ਜੀ ਸਹਿਜ ਨਾਲ ਅੰਦਰ ਨੂੰ ਮੁੜੇ। ਸਾਹਿਬਜ਼ਾਦਾ ਜੀ ਉਹਨਾਂ ਦੀ ਬਾਂਹ ਨਾਲ ਚੰਬੜੇ ਹੋਏ ਸਨ। ਗੁਰੂ ਜੀ ਨੇ ਸਿੰਘਾਸਣ ਤੇ ਬਹਿ ਕੇ ਆਪ ਜੀ ਨੂੰ ਗੋਦ ਵਿੱਚ ਬਿਠਾ ਲਿਆ। ਦਿਲਾਂ ਦੀ ਤਾਰ ਜੁੜੀ ਹੋਈ ਹੈ, ਸਰੀਰਾਂ ਦਾ ਸਪਰਸ਼ ਹੋ ਰਿਹਾ ਹੈ ਤੇ ਦੋਵੇਂ ਪਵਿੱਤਰ ਆਤਮਾਵਾਂ ਇਸ ਰਸ ਭਿੰਨੀ ਆਤਮਿਕ ਮਿਲਣੀ ਦੇ ਆਨੰਦ ਵਿੱਚ ਖੀਵੀਆਂ ਹੋ ਰਹੀਆਂ ਸਨ। ਦੋਵਾਂ ਅੰਦਰ ਇੱਕੋ ਨਿਰੰਕਾਰ ਆਨੰਦ ਦੀ ਜੋਤ ਹੈ, ਜੋਤ ਇੱਕ ਰੂਪ ਹੋ ਗਈ। ਹੁਣ ਬਾਲ ਗੋਬਿੰਦ ਦੀ ਉਮਰਾਂ ਪੰਜਾਂ ਵਰਿਆਂ ਤੋਂ ਉੱਪਰ ਹੋ ਚੁੱਕੀ ਸੀ। ਪਿਤਾ ਗੁਰੂ ਤੇਗ ਬਹਾਦਰ ਜੀ ਨੇ ਇਹ ਯੋਗ ਸਮਾਂ ਵੇਖ ਕੇ ਉਹਨਾਂ ਦੀ ਵਿੱਦਿਆ ਸਿੱਖਿਆ ਦਾ ਯੋਗ ਪ੍ਰਬੰਧ ਕਰਤਾ। ਗੁਰੂ ਦਰਬਾਰ ਦੇ ਗ੍ਰੰਥੀ ਸਾਹਿਬ ਚੰਦ ਜੀ ਬੜੇ ਗੂੜ੍ਹੇ ਵਿਦਵਾਨ ਸਨ। ਉਹ ਗੋਬਿੰਦ ਜੀ ਨੂੰ ਗੁਰਮੁਖੀ ਪੜ੍ਹਾਉਣ ਲੱਗੇ, ਨਾਲ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸਿਖਾਉਣ ਲੱਗੇ। ਗੋਬਿੰਦ ਜੀ ਬੜੇ ਚੇਤੰਨ ਬੁੱਧੀ ਵਾਲੇ ਬਾਲਕ ਸਨ। ਉਹਨਾਂ ਨੇ ਛੇਤੀ ਹੀ ਪੰਜਾਬੀ ਭਾਸ਼ਾ ਵਿੱਚ ਨਿਪੁੰਨਤਾ ਪ੍ਰਾਪਤ ਕਰ ਲਈ। ਗੁਰੂ ਗ੍ਰੰਥ ਸਾਹਿਬ ਜੀ ਦਾ ਸੁੰਦਰ ਪਾਠ ਕਰਨ ਲੱਗੇ। ਕਈ ਬਾਣੀਆਂ ਉਹਨਾਂ ਨੇ ਹੌਲੀ-ਹੌਲੀ ਜ਼ਬਾਨੀ ਕੰਠ ਕਰ ਲਈਆਂ। ਇਸ ਤੋਂ ਬਾਅਦ ਕਾਜੀ ਪੀਰ ਮੁਹੰਮਦ ਸਾਹਿਬ ਗੋਬਿੰਦ ਜੀ ਨੂੰ ਫਾਰਸੀ ਜ਼ਬਾਨ ਦੀ ਸਿੱਖਿਆ ਦੇਣ ਲੱਗੇ। ਫਾਰਸੀ ਉਸ ਸਮੇਂ ਮੁਗਲ ਦਰਬਾਰ ਦੀ ਸਰਕਾਰੀ ਜ਼ਬਾਨ ਸੀ, ਇਸ ਲਈ ਇਸ ਦਾ ਗਿਆਨ ਪ੍ਰਾਪਤ ਕਰਨਾ ਸਮੇਂ ਦੀ ਲੋੜ ਸੀ। ਫਾਰਸੀ ਤੋਂ ਬਾਅਦ ਗੋਬਿੰਦ ਜੀ ਨੇ ਹਿੰਦੀ, ਸੰਸਕ੍ਰਿਤ ਦੀ ਸਿੱਖਿਆ ਪ੍ਰਾਪਤ ਕਰ ਲਈ। ਪੜ੍ਹਾਈ ਲਿਖਾਈ ਦੇ ਨਾਲ ਨਾਲ ਗੋਬਿੰਦ ਜੀ ਸ਼ਸਤਰ ਦੀ ਵਿੱਦਿਆ ਦੀ ਵੀ ਸਿਖਲਾਈ ਲੈਂਦੇ ਰਹੇ। ਛੇਤੀ ਹੀ ਆਪ ਨੇ ਤੀਰ ਅੰਦਾਜ਼ੀ, ਕਿਰਪਾਨ ਚਲਾਉਣੀ, ਨੇਜੇ ਅਤੇ ਖੰਡੇ ਦੀ ਵਰਤੋਂ ਵਿੱਚ ਪ੍ਰਵੀਣਤਾ ਪ੍ਰਾਪਤ ਕਰ ਲਈ। ਉਹਨਾਂ ਨੂੰ ਸ਼ਿਕਾਰ ਖੇਡਣ ਦਾ ਬੜਾ ਸ਼ੌਂਕ ਸੀ। ਕਈ ਵਾਰ ਸ਼ਿਕਾਰ ਖੇਡਦੇ ਖੇਡਦੇ ਆਪਣੇ ਸਾਥੀਆਂ ਨਾਲ ਦੂਰ ਦੂਰ ਤੱਕ ਨਿਕਲ ਜਾਂਦੇ। ਇਸ ਪ੍ਰਕਾਰ ਆਪਣੇ ਜੀਵਨ ਵਿੱਚ ਆਉਣ ਵਾਲੇ ਘੋਲ ਲਈ ਉਹ ਅਚੇਤ ਰੂਪ ਵਿੱਚ ਆਪਣੇ ਆਪ ਨੂੰ ਤਿਆਰ ਕਰ ਰਹੇ ਸਨ। ਇਸ ਤਰ੍ਹਾਂ ਮਹਾਰਾਜ ਜੀ ਦੇ ਦਰਸ਼ਨ ਕਰਨ ਜਿਹੜੀਆਂ ਵੀ ਸੰਗਤਾਂ ਆਉਂਦੀਆਂ, ਸਤਿਗੁਰ ਜੀ ਦਰਸ਼ਨ ਦੀਦਾਰੇ ਦੇ ਕੇ ਸੰਗਤਾਂ ਨੂੰ ਨਿਹਾਲ ਕਰਦੇ, ਉਹਨਾਂ ਦੇ ਜੀਵਨ ਨੂੰ ਸਫਲਾ ਕਰਦੇ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।